ਬਿਜਲੀ ਵਿਭਾਗ ਦੀ ਅਣਗਹਿਲੀ ਦੇ ਕਾਰਨ ਇੱਕ ਹੋਰ ਕਿਸਾਨ ਤਬਾਹ ਹੋਇਆ। ਦੱਸ ਦਈਏ ਕਿ ਸ਼ਾਰਟ ਸਰਕਟ ਦੇ ਨਾਲ ਅੱਗ ਲੱਗਣ ਕਾਰਨ ਜਿਹੜੇ ਇੱਕ ਕਿਸਾਨ ਦੀ ਅੱਠ ਏਕੜ ਕਣਕ ਸੜ ਕੇ ਸੁਆਹ ਹੋ ਗਈ ਹੈ। ਦੱਸ ਦਈਏ ਕਿ ਮਾਮਲਾ ਸਾਰਾ ਪਠਾਨਕੋਟ ਦੇ ਪਿੰਡ ਮਾਨ ਸਿੰਘਪੁਰ ਦਾ ਹੈ, ਜਿੱਥੇ ਇੱਕ ਕਿਸਾਨ ਦੀ ਅੱਠ ਏਕੜ ਕਣਕ ਸੜ ਕੇ ਸੁਆਹ ਹੋਈ ਹੈ। ਦੱਸ ਦਈਏ ਕਿ ਮੀਂਹ ਹਨੇਰੀ ਦੇ ਕਾਰਨ ਜਿਹੜੀਆਂ ਤਾਰਾਂ ਸੀ ਉਹ ਟੁੱਟੀਆਂ ਸੀ, ਜਿਸ ਤੋਂ ਬਾਅਦ ਬਿਜਲੀ ਵਿਭਾਗ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਸੀ, ਪਰ ਜਦੋਂ ਬਿਜਲੀ ਵਿਭਾਗ ਦੇ ਵੱਲੋਂ ਲਾਈਟ ਛੱਡੀ ਗਈ ਤਾਂ ਉੱਥੇ ਇੱਕ ਸ਼ਾਰਟ ਸਰਕਟ ਹੋਇਆ, ਜਿਸ ਦੇ ਨਾਲ ਜਿਹੜੀ ਪੂਰੇ ਖੇਤ ਦੇ ਵਿੱਚ ਅੱਗ ਫੈਲ ਗਈ। ਇਲਾਕਾ ਨਿਵਾਸੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਟਰਾਲੀ ਟਰੈਕਟਰ ਤਵੀਆਂ ਲੈ ਕੇ ਜਿਹੜਾ ਵਾਹੁਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਦੀਆਂ ਸਾਰੀਆਂ ਕੋਸ਼ਿਸ਼ਾਂ ਅਸਫਲ ਰਹੀਆਂ। ਤਾਂ ਅੱਠ ਏਕੜ ਜਿਹੜੀ ਕਣਕ ਹੈ ਉਹ ਸੜ ਕੇ ਸੁਆਹ ਹੋ ਗਈ। ਤਾਂ ਉਸ ਕਿਸਾਨ ਦਾ ਹਾਲ ਦੇਖਣ ਵਾਲਾ ਸੀਗਾ, ਜਿਸ ਦੀ ਖੜੀ ਖੜੋਤੀ ਜਿਹੜੀ ਕਣਕ ਹੈ ਉਹ ਬਿਜਲੀ ਵਿਭਾਗ ਦੀ ਅਣਗਹਿਲੀ ਦੇ ਕਾਰਨ ਜਿਹੜੀ ਹੈ ਉਹ ਸੜ ਕੇ ਸੁਆਹ ਹੋ ਗਈ ਆ। ਹਰ ਵਾਰ ਜਦੋਂ ਵੀ ਜਿਹੜਾ ਸੀਜ਼ਨ ਆਉਂਦਾ ਕਣਕ ਦਾ ਤਾਂ ਉਦੋਂ ਅਜਿਹੀਆਂ ਜਿਹੜੀਆਂ ਘਟਨਾਵਾਂ ਨੇ ਸਾਹਮਣੇ ਆਉਂਦੀਆਂ। ਤਾਂ ਹੁਣ ਇੱਕ ਹੋਰ ਘਟਨਾ ਜਿਹੜੀ ਉਹ ਪਠਾਨਕੋਟ ਤੋਂ ਸਾਹਮਣੇ ਆਈ ਆ, ਜਿੱਥੇ ਪਿੰਡ ਮਾਨ ਸਿੰਘਪੁਰ ਦੇ ਇੱਕ ਕਿਸਾਨ ਦੀ ਜਿਹੜੀ ਅੱਠ ਏਕੜ ਜਿਹੜੀ ਕਣਕ ਹੈ ਉਹ ਸੜ ਕੇ ਸੁਆਹ ਹੋਈ ਆ। ਦੱਸਦੀ ਕਿ ਸ਼ਾਰਟ ਸਰਕਟ ਦੇ ਨਾਲ ਜਿਹੜੀ ਇਹ ਪੂਰੀ ਘਟਨਾ ਵਾਪਰੀ ਹੈ। ਬਿਜਲੀ ਵਿਭਾਗ ਨੂੰ ਜਿਹੜਾ ਇਸ ਦੇ ਬਾਰੇ ਸੂਚਿਤ ਕੀਤਾ ਗਿਆ ਸੀ, ਤਾਰਾਂ ਦੇ ਵਿੱਚ ਤਕਨੀਕੀ ਖਰਾਬੀ ਸੀ, ਜਿਸ ਨੂੰ ਲੈ ਕੇ ਬਿਜਲੀ ਵਿਭਾਗ ਨੂੰ ਬਾਰ-ਬਾਰ ਸੂਚਿਤ ਕਰਨ ਤੋਂ ਬਾਅਦ ਵੀ ਬਿਜਲੀ ਵਿਭਾਗ ਦੇ ਵੱਲੋਂ ਜਿਹੜੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ। ਜਦੋਂ ਉਹਨਾਂ ਤਾਰਾਂ ਦੇ ਵਿੱਚ ਲਾਈਟ ਛੱਡੀ ਗਈ ਤਾਂ ਤਾਰਾਂ ਸਪਾਰਕ ਹੋਈਆਂ, ਜਿਸ ਦੇ ਨਾਲ ਅੱਗ ਲੱਗੀ। ਇਲਾਕਾ ਨਿਵਾਸੀਆਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ, ਪਰ ਜਿਹੜਾ ਅੱਗ ਤੇ ਕਾਬੂ ਨਹੀਂ ਪਾਇਆ ਗਿਆ, ਕਿਉਂਕਿ ਅੱਗ ਜਿਹੜੀ ਆ ਹੁਣ ਫਸਲ ਹੈ ਜਿਹੜੀ ਉਹ ਸੁੱਕੀ ਖੜੀ ਹੈ, ਤਾਂ ਅੱਗ ਇੱਕੋ ਦਮ ਜਿਹੜਾ ਭਾਂਬੜ ਨਿਕਲਾ, ਜਿਸ ਤੋਂ ਬਾਅਦ ਜਿਹੜੀ ਉਹ ਅੱਗ ਸੀ ਖਤਰਨਾਕ ਰੂਪ ਧਾਰਨ ਕਰਦੀ ਹੋਈ ਨਜ਼ਰ ਆਈ। ਤਾਂ ਜਿਸ ਤੋਂ ਬਾਅਦ ਇੱਕ ਕਿਸਾਨ ਦੀ ਜਿਹੜੀ ਅੱਠ ਏਕੜ ਉਸ ਅੱਗ ਨੇ ਆਪਣੀ ਚਪੇਟ ਦੇ ਵਿੱਚ ਲੈ ਲਈ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਸ ਕਿਸਾਨ ਦੀ ਜਿਹੜੀ ਪੁੱਤਾਂ ਵਾਂਗ ਪਾਲੀ ਫਸਲ ਖੜੀ ਖੜੋਤੀ ਜਿਹੜੀ ਅੱਗ ਦੇ ਹਵਾਲੇ ਹੋ ਗਈ। ਤਾਂ ਇਸ ਤੇ ਜਿਹੜੇ ਵੱਡੇ ਸਵਾਲ ਨੇ ਉਹ ਬਿਜਲੀ ਵਿਭਾਗ ਤੇ ਖੜੇ ਹੁੰਦੇ ਨੇ ਕਿ ਆਖਰ ਆ ਜਿਹੜੀ ਉਹਨਾਂ ਨੂੰ ਸ਼ਿਕਾਇਤ ਵੀ ਕੀਤੀ ਗਈ ਸੀ, ਤਾਂ ਉਸ ਤੋਂ ਬਾਅਦ ਵੀ ਜਿਹੜਾ ਇਸ ਸਮੱਸਿਆ ਦਾ ਹੱਲ ਕਿਉਂ ਨਹੀਂ ਕੀਤਾ ਗਿਆ। ਜੇਕਰ ਹੁਣ ਉਸ ਕਿਸਾਨ ਦੀ ਜਿਹੜੀ ਕਣਕ ਹੈ ਉਹ ਸੜ ਕੇ ਸੁਆਹ ਹੋਈ ਆ, ਤਾਂ ਹੁਣ ਉਸ ਦਾ ਮੁਆਵਜ਼ਾ ਕੌਣ ਦੇਵੇਗਾ? ਕੀ ਉਸ ਕਿਸਾਨ ਨੂੰ ਜਿਹੜਾ ਕਣਕ ਦਾ ਪੂਰਾ ਮੁਆਵਜ਼ਾ ਮਿਲੇਗਾ? ਕਿਉਂਕਿ ਅੱਠ ਏਕੜ ਕੋਈ ਛੋਟੀ ਮੋਟੀ ਕਹਿ ਦਈਏ ਕਿ ਨਹੀਂ ਆਪਾਂ ਗਿਣਤੀ ਕਹਿ ਸਕਦੇ। ਜੇ ਇੱਕ ਏਕੜ ਤੋਂ ਪੱਚੀ ਕੁਆਂਟਲ ਦੀ ਵੀ ਔਸਤ ਲਾਈਏ ਤਾਂ ਕਾਫੀ ਜਿਹੜੀ ਮਾਤਰਾ ਦੇ ਵਿੱਚ ਕਣਕ ਸੜ ਕੇ ਸੁਆਹ ਹੋਈ ਆ। ਤਾਂ ਵੱਡੀ ਇੱਕ ਕਹਿ ਦਈਏ ਕਿ ਉਸ ਕਿਸਾਨ ਨੂੰ ਘਾਟਾ ਪਿਆ, ਤਾਂ ਹੁਣ ਇਹ ਘਾਟਾ ਜਿਹੜਾ ਉਹ ਕੌਣ ਪੂਰਾ ਕਰੇਗਾ, ਬਿਜਲੀ ਵਿਭਾਗ ਜਾਂ ਫਿਰ ਪੰਜਾਬ ਸਰਕਾਰ? ਕਿਉਂਕਿ ਉਹਨਾਂ ਦੇ ਵੱਲੋਂ ਜਿਹੜੀ ਆ ਸ਼ਿਕਾਇਤ ਵੀ ਦਰਜ ਕਰਵਾਈ ਸੀ। ਪਹਿਲਾਂ ਵੀ ਸਾਡੇ ਚੈਨਲ ਦੇ ਵੱਲੋਂ ਖਬਰ ਕੀਤੀ ਗਈ ਸੀ ਕਿ ਜਿਹੜੀਆਂ ਖੇਤਾਂ ਦੇ ਵਿੱਚ ਤਾਰਾਂ ਢਿੱਲੀਆਂ ਨੇ, ਕਿਸੇ ਵਕਤ ਜਿਹੜੀ ਕੋਈ ਘਟਨਾ ਵਾਪਰ ਸਕਦੀ ਆ, ਪਰ ਉਸ ਹਲੂਣੇ ਤੋਂ ਬਾਅਦ ਵੀ ਜਿਹੜਾ ਬਿਜਲੀ ਵਿਭਾਗ ਨਹੀਂ ਜਾਗਿਆ। ਤਾਂ ਇੱਕ ਜਿਹੜਾ ਉਸੇ ਗਲਤੀਆਂ ਤੇ ਚੱਲਦਿਆਂ ਜਿਹੜਾ ਇੱਕ ਹੋਰ ਕਿਸਾਨ ਆ ਜਿਹੜਾ ਉਹ ਤਬਾਹ ਹੋਇਆ। ਦੱਸਦੀ ਕਿ ਅੱਠ ਏਕੜ ਕਣਕ ਆ ਜਿਹੜੀ ਸੜ ਕੇ ਸੁਆਹ ਹੋ ਚੁੱਕੀ ਹੈ। ਸਾਰਾ ਮਾਮਲਾ ਜਿਹੜਾ ਉਹ ਪਠਾਨਕੋਟ ਦੇ ਪਿੰਡ ਮਾਨ ਸਿੰਘਪੁਰ ਦਾ ਦੱਸਿਆ ਜਾ ਰਿਹਾ ਹੈ।
ਮੈਂਬਰ ਪੰਚਾਇਤ, ਸਾਬਕਾ ਮੈਂਬਰ ਪੰਚਾਇਤ, ਗ੍ਰਾਮ ਪੰਚਾਇਤ ਮਾਨ ਸਿੰਘਪੁਰ।
ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਗ ਲੱਗੀ ਹੈ ਕਣਕ ਨੂੰ ਤੁਹਾਡੇ ਪਿੰਡ ਦੇ ਵਿੱਚ, ਕੀ ਤੁਹਾਡੀ ਵੀ ਪੈਲੀ ਹੈਗੀ ਹੈ?
ਹਾਂ ਸਰ, ਪੈਲੀ ਤਾਂ ਹੈਗੀ ਇੱਥੇ, ਪਰ ਇਹ ਜਿਹੜਾ ਬਿਜਲੀ ਵਾਲਿਆਂ ਦਾ ਸਾਰਾ ਇਹ ਕਾਂਡ ਹੋਇਆ, ਕਿਉਂਕਿ ਜਦੋਂ ਵੀ ਬੱਤੀ ਨਾਲ ਛੱਡੀ ਹੈ, ਆਪਣੇ ਹਨੇਰੀ ਚਲੀ ਸੀ, ਲਾਈਨਾਂ ਖਰਾਬ ਸੀ, ਅਤੇ ਜਦੋਂ ਉਹਨਾਂ ਨੇ ਬੱਤੀ ਛੱਡੀ ਤਾਂ ਉਹਦੇ ਨਾਲ ਹੀ ਜਿਹੜਾ ਉਹ ਧਮਾਕਾ ਹੋ ਗਿਆ, ਸਪਾਰਕ ਹੋਈ ਹੈ, ਉਹਦੇ ਕਾਰਨ ਜਿਹੜਾ ਚੰਗਿਆੜਾ ਪੈਣ ਕਾਰਨ ਅੱਗ ਸੁਲਗ ਗਈ ਹੈ। ਅਤੇ ਇੱਥੇ ਕਾਫੀ ਲੋਕ ਦੌੜੇ ਵਿਚਾਰੇ ਟਰੈਕਟਰ ਟਰੂਕਟਰ ਲੈ ਕੇ, ਲੇਕਿਨ ਫਿਰ ਵੀ ਬੜੀ ਕੋਸ਼ਿਸ਼ ਦੇ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਲੇਕਿਨ ਫਿਰ ਵੀ ਲੋਕਾਂ ਨੇ ਅੱਗ ਵਿੱਚ ਕੁੱਦ ਕੇ, ਟਰੈਕਟਰ ਵਿੱਚ ਵਾੜ ਕੇ, ਆਪਣੇ ਆਪ ਨੂੰ ਖਤਰੇ 'ਚ ਪਾ ਕੇ ਅਤੇ ਉਹਨਾਂ ਨੇ ਇਹ ਕੰਮ ਕੀਤਾ, ਅਤੇ ਫਿਰ ਵੀ ਜਿਹੜੀ ਅੱਠ ਦਸ ਕਿੱਲੇ ਜਗ੍ਹਾ ਜਿਹੜੀ ਆ ਉਹ ਉਹ ਜਲ ਗਈ ਹੈ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡੇ ਹਿਸਾਬ ਨਾਲ?
ਘੱਟੋ ਘੱਟ ਇਹ ਪੰਜ ਛੇ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਇਹਦਾ ਮੁਆਵਜ਼ਾ ਦਿੱਤਾ ਜਾਵੇ। ਇਹ ਗਰੀਬ ਲੋਕੀ ਨੇ ਵਿਚਾਰੇ, ਜਿਹੜਾ ਇਹਨਾਂ ਇਹਨਾਂ 'ਤੇ ਹੀ ਡਿਪੈਂਡ ਨੇ ਸਾਰੇ।
ਪਰ ਸਰਕਾਰ ਤੇ ਹਰ ਵਾਰੀ ਕਹਿੰਦੀ ਹੈ, ਜਦੋਂ ਵੀ ਕੋਈ ਫਸਲ ਆਉਂਦੀ ਹੈ ਤੇ ਕਹਿੰਦੇ ਆ ਕਿ ਜੇ ਕੋਈ ਨੁਕਸਾਨ ਹੁੰਦਾ ਆਪਾਂ ਕਿਸਾਨਾਂ ਨੂੰ ਉਹਦਾ ਮੁਆਵਜ਼ਾ ਦਿੰਦੇ ਹਾਂ, ਕਦੇ ਮਿਲਿਆ?
ਨਹੀਂ ਸਰ, ਪਿਛਲੇ ਵਾਰੀ ਵੀ ਉਹਨਾਂ ਨੇ ਖਰਾਬਾ ਲਿਖਿਆ ਸੀ, ਲੇਕਿਨ ਇੱਕ ਬੰਦੇ ਨੂੰ ਵੀ ਇੱਥੇ ਖਰਾਬਾ ਨਹੀਂ ਮਿਲਿਆ। ਅਤੇ ਦੂਜੀ ਗੱਲ ਇਹ ਹੈ ਵੀ ਮੈਂ ਮੰਤਰੀ ਸਾਹਿਬ ਨੂੰ ਜਾਂ ਪ੍ਰਸ਼ਾਸਨ ਨੂੰ ਇਹ ਮੰਗ ਕਰਨਾ ਉਹਨਾਂ ਤੋਂ ਕਿ ਇੱਥੇ ਇੱਕ ਫਾਇਰ ਬ੍ਰਿਗੇਡ ਜਿਹੜੀ ਹੈ ਜ਼ਰੂਰ ਨਰੋਟ ਬਲਾਕ ਦੇ ਵਿੱਚ ਦਿੱਤੀ ਜਾਵੇ, ਤਾਂ ਕਿ ਤੁਰੰਤ ਜਿਹੜਾ ਕੋਈ ਕਾਰਵਾਈ ਹੁੰਦੀ ਹੈ, ਇਹੋ ਜਿਹੀ ਕੰਮ ਹੁੰਦਾ ਤਾਂ ਤੁਰੰਤ ਇੱਥੇ ਕਾਰਵਾਈ ਕੀਤੀ ਜਾਵੇ ਅਤੇ ਆਪਣੇ ਫਾਇਰ ਬ੍ਰਿਗੇਡ ਪੁੱਜੇ। ਜਦੋਂ ਫਾਇਰ ਬ੍ਰਿਗੇਡ ਇੱਥੇ ਆਈ ਹੈ ਤਾਂ ਉਹ ਸੜਕ 'ਚ ਹੀ ਖੜ੍ਹੀ ਰਹੀ, ਲੜਕੇ ਉਹਲੇ ਅੱਗ ਲੋਕਾਂ ਨੇ ਕਾਬੂ ਕਰ ਲਿਆ ਸੀ।
ਲਗਭਗ ਕੋਈ ਦੋ ਸੌ ਬੰਦਾ ਸੀ ਜਿਨ੍ਹਾਂ ਨੇ ਆਪੇ ਅੱਗ 'ਚ ਕੁੱਦ ਕੇ ਆਪਣੀ ਕਿਸੇ ਨੇ ਬਾਂਹ ਸਾੜ ਲਈ ਹੈ, ਕਿਸੇ ਨੇ ਆਪਣਾ ਮੂੰਹ ਸਾੜ ਲਿਆ ਅਤੇ ਸਾਰਿਆਂ ਨੇ ਮਿਲ ਕੇ ਸਰ ਇਹ ਅੱਗ ਬੁਝਾਈ ਹੈ। ਅਗਰ ਇਸ ਦਸ ਕਿੱਲੇ ਨੂੰ ਅਸੀਂ ਇੰਨੀ ਸ਼ਿੱਦਤਾਂ ਨਾਲ ਇਹਨੂੰ ਸਰ ਰੋਕਣ ਦੀ ਕੋਸ਼ਿਸ਼ ਕੀਤੀ, ਅਗਰ ਨਹੀਂ ਰੋਕਦੇ ਤਾਂ ਲਗਭਗ ਦੋ ਸੌ ਤਿੰਨ ਸੌ ਕਿੱਲੇ ਦਾ ਨੁਕਸਾਨ ਹੋ ਜਾਣਾ ਸੀ।
ਘਰਾਂ ਤੱਕ ਵੀ ਜਾ ਸਕਦੀ ਸੀ ਅੱਗ?
ਬਿਲਕੁਲ ਸਰ, ਬਿਲਕੁਲ ਸਰ। ਅਸੀਂ ਤਾਂ ਇਸ ਗੱਲ ਦਾ ਹੀ ਸ਼ੁਕਰ ਮਨਾਉਂਦੇ ਹਾਂ ਕਿ ਸ਼ੁਕਰ ਕਰੋ ਕੋਈ ਬੰਦੇ ਦੀ ਕਿਸੇ ਨਾਲ ਮਾਨਹਾਨੀ ਨਹੀਂ ਹੋਈ ਜਾਂ ਕੁਛ ਵੀ ਹੈ, ਕਿਸੇ ਨੂੰ ਕੋਈ ਜ਼ਿਆਦਾ ਤਕਲੀਫ ਨਹੀਂ ਹੋਈ, ਥੋੜ੍ਹੀ ਬਹੁਤ ਜਿਹੜੀ ਹੈ ਉਹ ਜਲਿਆ, ਕੋਈ ਬੰਦਾ ਖਤਮ ਨਹੀਂ ਹੋਇਆ। ਮੇਨ ਸਰ ਗੱਲ ਇਹ ਹੈ। ਅਤੇ ਆਹੀ
ਕਿਹਦੀ ਨਲਾਇਕੀ ਮੰਨਦੇ ਹੋ ਤੁਸੀਂ ਇਹਦੇ ਵਿੱਚ ਅੱਗ ਲੱਗਣ ਦੇ?
ਨਲਾਇਕੀ ਸਰ ਗੱਲ ਇਹ ਹੈ ਕਿ ਬਿਜਲੀ ਵਾਲਿਆਂ ਦੀ ਹੈ।
ਜੇ ਇਹ ਤਾਰਾਂ ਪ੍ਰੋਪਰ ਮੇਨਟੇਨ ਕੀਤੀਆਂ ਜਾਣ, ਤਾਰਾਂ ਦੀ ਪ੍ਰੋਪਰ ਕਸਾਈ ਕੀਤੀ ਜਾਏ, ਜਦੋਂ ਫਸਲ ਦਾ ਟਾਈਮ ਹੈ ਪੱਕਣ ਦਾ, ਸਾਰਿਆਂ ਨੂੰ ਪਤਾ ਹੈ ਕਿ ਇਸ ਟਾਈਮ ਸਭ ਤੋਂ ਜ਼ਿਆਦਾ ਡਰ ਹੁੰਦਾ ਹੈ। ਅਸੀਂ ਸਰ ਆਪਣੇ ਖੇਤ ਵਿੱਚ ਚਲਦੀ ਵੀ ਡਰਦੇ ਹਾਂ ਕਿ ਕਿਤੇ ਕੁਛ ਹਾਦਸਾ ਨਾ ਹੋ ਜਾਏ, ਕਿਤੇ ਕੋਈ ਸਿਗਰਟ ਨਾ ਪੀ ਰਿਹਾ ਹੋਏ, ਕਿਤੇ ਕੋਈ ਬੀੜੀ ਨਾ ਪੀ ਰਿਹਾ ਹੋਏ, ਕਿਉਂਕਿ ਸਰ ਇਹ ਟਾਈਮ ਜਿਹੜਾ ਹੈ ਪੀਕ ਟਾਈਮ ਹੈ, ਮੰਡੀਆਂ ਚੱਲ ਰਹੀਆਂ ਸਰ। ਅਤੇ ਮੰਗ ਸਰ ਇਹ ਕਰਦੇ ਹਾਂ ਕਿ ਸਰਕਾਰ ਵੱਲੋਂ ਕਹਿਣਾ ਹੈ ਕਿ ਮੋਇਸਚਰ ਜਿਹੜਾ ਪ੍ਰੋਪਰ ਹੋਣਾ ਚਾਹੀਦਾ ਕਣਕ ਦਾ।
ਕੀ ਮੰਗ ਕਰਦੇ ਹੋ?
ਮੋਇਸਚਰ ਕਰਕੇ ਸਰ ਅਸੀਂ ਆਪਣੀ ਕਣਕ ਰੱਖੀ ਦੀ ਸੀ ਕਿ ਮੋਇਸਚਰ ਇਹਨੂੰ ਪ੍ਰੋਪਰ ਦੇਈਏ, ਪਰ ਹੁਣ ਜੋ ਇਹ ਹਾਦਸਾ ਵਾਪਰਿਆ ਉਸ ਕਰਕੇ ਸਰ ਮੇਰਾ ਤਾਂ ਸਰ ਸਭ ਕੁਛ ਹੀ ਖਤਮ ਹੋ ਗਿਆ। ਮੇਰੇ ਇੱਥੇ ਦੋ ਕਿੱਲੇ ਪੈਲੀ ਸੀ ਸਰ, ਸਭ ਖਤਮ ਹੋ ਗਿਆ।
ਕੀ ਮੰਗ ਕਰਦੇ ਹੋ?
ਮੰਗ ਸਰ ਇਹ ਕਰਨੇ ਆ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਏ, ਜੋ ਸਾਡਾ ਨੁਕਸਾਨ ਹੋਇਆ ਉਹ ਸਾਡਾ ਪੂਰਾ ਕੀਤਾ ਜਾਏ। ਪਲੱਸ ਸਰ ਇੱਥੇ ਜਦੋਂ ਵੀ ਫਸਲ ਦਾ ਟਾਈਮ ਹੁੰਦਾ, ਸਾਨੂੰ ਇੱਕ ਫਾਇਰ ਬ੍ਰਿਗੇਡ ਜਿਹੜੀ ਹੈ ਉਹ ਬਿਜਲੀ ਘਰ ਉਪਲਬਧ ਕਰਾਈ ਜਾਏ।